ਸਸਤੇ ਰੇਟ 'ਚ ਫਾਰਮ ਟਰੈਕ ਲੈਣਾ, ਆਹ ਖੜਾ ਹੈ। ਧਰਮੇ, ਸੋਹਣਾ ਵੀ ਹੈ, ਕੱਲਾ ਸਸਤਾ ਨਹੀਂ, ਸੋਹਣਾ ਵੀ ਹੈ ਟਰੈਕਟਰ।
ਹਾਂ,
ਚਾਰੇ ਟਾਇਰ ਦਿਖਾ ਪਹਿਲਾਂ ਤਾਂ ਜਾ ਕੇ, ਰੁਪਈਏ ਦਾ ਖਰਚਾ ਨਹੀਂ ਬਾਈ ਕਹਿੰਦਾ। ਇਹਦਾ ਨੰਬਰ ਪੰਜਾਬ ਆ ਨਾ ਬਾਈ?
ਪੰਜਾਬ ਨੰਬਰ ਜੀ।
ਪੰਜਾਬ ਨੰਬਰ ਹੈ। ਧਰਮੇ, ਕੰਡੀਸ਼ਨ ਦਾ ਇਹ ਸਾਰਾ ਓਰੀਜਨਲ ਹੈ, ਹਾਲੇ ਤੱਕ ਇੰਡੀਕੇਟਰ ਟਰੈਕਟਰ ਦੇ ਨਾਲ ਦੇ ਨੇ, ਇੰਡੀਕੇਟਰ ਨਾਲ ਦੇ ਨੇ।
ਸਾਰਾ ਓਰੀਜਨਲ ਹੈ ਜੀ, ਸਾਰਾ ਸਾਰੇ ਨਾਲ ਦੇ ਨੇ, ਜਾਲੀਆਂ ਲੱਗੀਆਂ ਨੇ ਪੂਰੇ ਸਾਹਮਣ ਵਾਸਤੇ,
ਹਾਂ ਦੇਖ, ਤੇ ਆ ਆ ਕਰਵਾਈ ਰਿਮ ਚੈੱਕ, ਦੇਖ ਇਧਰੋਂ ਵੀ ਦਿਖਾ ਲੈ, ਆ ਦਿਖਾ ਕੇ ਟਿਊਬਾ ਟਾਬਾ ਦਾ ਹੁੱਕ ਦਿਖਾ।
ਪੂਰੇ ਓਰੀਜਨਲ ਹੈ ਯਾਰ।
ਛੇ ਮਾਡਲ ਆ ਬਾਈ, ਕਿੰਨੇ ਦਾ ਦਵਾਂਗੇ ਆਪਾਂ ਇਹ?
ਛੇ ਮਾਡਲ ਹੈ ਜੀ। ਦੋ ਲੱਖ ਪੈਂਹਠ ਹਜ਼ਾਰ ਰੁਪਏ, ਢਾਈ ਲੱਖ ਦਾ ਦੇ ਦਾਂਗੇ ਨੈਟ ਪੱਟੀ ਬਸ।
ਢਾਈ ਲੱਖ ਦਾ ਹੀ ਬਣ ਜੂ। ਤੇ ਬਾਈ ਜਿਹੜਾ ਆ ਖੜਾ ਸੱਤ ਸੌ ਪੰਜਾਹ, ਇਹ ਵੀ ਛੇ ਮਾਡਲ ਹੈ, ਇਹ ਕਿੰਨੇ ਦਾ ਦਵਾਂਗੇ?
ਦੋ ਹਜ਼ਾਰ ਛੇ ਮਾਡਲ ਹੈ ਜੀ। ਹਾਂਜੀ, ਮੁੱਲ ਇਹਦਾ ਵੀ ਦੋ ਲੱਖ ਪੈਂਹਠ ਹਜ਼ਾਰ ਰੁਪਏ ਜੀ, ਬਸ ਇਹ ਵੀ ਢਾਈ ਲੱਖ ਰੁਪਏ ਦਾ ਜੀ।
ਇਹ ਵੀ ਢਾਈ ਲੱਖ ਦਾ ਹੀ। ਤੇ ਜਿਹੜਾ ਆ ਖੜਾ ਵੀ ਆਹ, ਹਾਂ
ਇਹ ਦੋ ਹਜ਼ਾਰ ਪੰਜ ਮਾਡਲ ਹੈ ਜੀ, ਪਾਵਰ ਸਟੀਅਰਿੰਗ ਦੇ ਵਿੱਚ ਆ, ਡਬਲ ਡਿਸਟ੍ਰੀਬਿਊਟਰ ਦੇ ਵਿੱਚ ਆ, ਸੋਲਾਂ ਟਾਇਰਾਂ ਵਾਲਾ।
ਹਾਂ ਓਕੇ,
ਇਹ ਦੋ ਲੱਖ ਪਚਾਸੀ ਹਜ਼ਾਰ ਦਾ ਬੱਟੀ।
ਦੋ ਲੱਖ ਪਚਾਸੀ ਹਜ਼ਾਰ ਦਾ, ਮੌਕੇ ਤੇ ਅੱਸੀ ਦਾ ਇਹ ਬਣ ਜੂ। ਫਟਾਫਟ ਤੁਸੀਂ ਸੋਚਦੇ ਹੋਵੋਗੇ ਕਿੱਥੇ ਖੜੇ ਨੇ ਇਹ ਮਿੱਤਰੋ, ਸੰਘੇੜੇ ਖੜੇ ਨੇ ਭੰਗੂ ਟਰੈਕਟਰ ਦੇ ਸ਼ੋਰੂਮ ਤੇ। ਇਹ ਸ਼ੋਰੂਮ ਸੰਘੇੜਿਆਂ ਤੋਂ ਜਦੋਂ ਝਲੂਰ ਨੂੰ ਜਾਂਦੇ ਆ, ਪੰਜ ਕੁ ਕਿੱਲਿਆਂ ਦੀ ਵਾਹੀ ਤੇ ਮੇਨ ਸੜਕ ਦੇ ਉੱਪਰ ਹੀ ਹੈ। ਤੇ ਨਾਂ ਬਾਈ ਦਾ ਕੁਲਦੀਪ ਹੈ, ਨੰਬਰ ਬਾਈ ਦਾ ਕੈਪਸ਼ਨ ਦੇ ਵਿੱਚ ਹੈ, ਬਸ ਫੋਨ ਲਾਓ ਕਰਾ।